ਦਿੱਲੀ ਦਾ ਰਾਜ ਢਹਿ ਢੇਰੀ ਹੋਣਾ ਸ਼ੁਰੂ ਹੋ ਗਿਆ ਮੁਗਲਾਂ ਦਾ, ਤਾਂ ਜਿਹੜੇ ਲੋਕਲ ਨਵਾਬ ਸੀਗੇ ਉਹਨਾਂ ਨੇ ਆਪਣੀ ਆਪਣੀ ਜਗ੍ਹਾ ਸਾਂਭਣ ਵਾਸਤੇ, ਆਪਣੀ ਜਾਨ ਬਚਾਉਣ ਵਾਸਤੇ ਉਹਨਾਂ ਨੇ ਮਾਲਵੇ ਦੀ ਰੈਕੀ ਕੀਤੀ।
ਹੂੰ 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 ਜੀ
ਕਹਿੰਦੇ ਦੋ ਪਰਿਵਾਰ ਨਜ਼ਰ ਆਏ, ਇੱਕ ਆਲੇ ਕੇ, ਇੱਕ ਦਿਆਲੇ ਕੇ।
ਹੂੰ ਅੱਛਾ ਜੀ, ਠੀਕ ਹੈ।
ਆਲੇ ਕੇ ਹੋ ਗਏ ਪਟਿਆਲੇ ਵਾਲੇ, ਹਾਂ, ਦਿਆਲੇ ਕੇ ਹੋ ਗਏ ਅਸੀਂ ਦਿਆਲ ਸਿੰਘ ਦੇ, ਦਿਆਲ ਸਿੰਘ।
ਉਹ ਪਟਿਆਲਾ ਖਾਨਦਾਨ ਹੋ ਗਿਆ ਸਾਰਾ, ਤੁਹਾਡੇ ਵਾਲੇ ਹੋ ਗਏ ਸਾਰੇ। ਅੱਛਾ।
ਉਹਨਾਂ ਦੇ ਨਾਲ ਰਾਜਾ ਸੀਗਾ ਗਜਪਤ ਸਿੰਘ, ਵੀ ਉਹਨਾਂ ਦੇ ਘਰ ਬੇਟੀ ਹੋਈ ਹੈ ਅਤੇ ਉਹਨਾਂ ਨੇ ਦਫਨਾਤੀ।
ਹੂੰ
ਬੀਬੀ ਕਢਾਈ ਘੜੇ ਚੋਂ, ਅਜੇ ਜਿਉਂਦੀ ਸੀ।
ਹੂੰ ਹੂੰ
ਲੋਕੀ ਤਾਂ ਕਹਿੰਦੇ ਨੇ ਕਰਾਮਾਤ ਹੈ, ਪਰ ਮੈਂ ਇਹਨੂੰ ਕਰਾਮਾਤ ਨਹੀਂ ਕਹਿੰਦਾ। ਮੈਂ ਇਹ ਕਹਿੰਦਾ ਕਿ ਛੋਟੇ ਬੱਚੇ ਨੂੰ ਕਿੰਨੀ ਕੁ ਆਕਸੀਜਨ ਦੀ ਲੋੜ ਹੁੰਦੀ ਹੈ। ਉਹ ਫਿਰ ਰਣਜੀਤ ਸਿੰਘ ਦੀ ਮਾਂ ਬਣ ਗਈ।
ਰਣਜੀਤ ਰਣਜੀਤ ਸਿੰਘ ਪੈਦਾ ਹੋਇਆ।
ਹਾਂ ਹਾਂ, ਉਹਨਾਂ ਨੂੰ ਹਾਂ
ਤੁਹਾਡੇ ਵੰਸ਼ ਨੇ ਉਹ ਉਹਨੂੰ ਘੜੇ ਦੇ ਵਿੱਚੋਂ ਕਢਵਾਇਆ।
ਕਢਾਇਆ ਉਹਨਾਂ ਨੂੰ। ਹਾਂ, ਇਹ ਤਾਂ ਲਿਖਿਆ ਹੋਇਆ। ਇੱਧਰੋਂ ਕਾਬਲ ਕੰਨੀਓਂ ਹਮਲੇ ਹੁੰਦੇ ਆਏ। ਹੁਣ ਉਸ ਨੂੰ ਅਗਰ ਠੱਲ ਪਾਈ ਤਾਂ ਰਣਜੀਤ ਸਿੰਘ ਨੇ ਪਾਈ ਨਾ। ਜੇ ਰਣਜੀਤ ਸਿੰਘ ਨਾ ਹੁੰਦਾ ਤਾਂ ਅੱਜ ਆ ਸਰਕਾਰ ਹੁੰਦੀ?
ਹਾਂ, ਜਿਹੜੀ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਤੁਹਾਨੂੰ ਇੱਕ ਬਖਸ਼ਿਸ਼ ਦਿੱਤੀ ਸੀ ਲੰਗਰ ਦੀ ਦਾਤ, ਉਹ ਚੱਲ ਕਾਇਮ ਰੱਖੀ।
ਹਾਂ, ਉਹ ਚੱਲਦੀ ਹੈ। ਤੇ ਮੇਰੇ ਦਾਦਾ ਜੀ ਤਾਂ ਜਿੰਨੀ ਦੇਰ ਲੰਗਰ ਵਰਤ ਨਹੀਂ ਸੀ ਜਾਂਦਾ ਕਿ ਉਸ ਤੋਂ ਬਾਅਦ ਰੁੱਖ ਖਾਣਾ ਖਾਇਆ ਕਰਦੇ ਸੀ। ਇਹ ਉਹ ਸ੍ਰੀ ਸਾਹਿਬ ਜਿਹੜੀ ਆਪਣੇ ਦਸਮ ਮਹਾਰਾਜ ਨੇ ਦਿੱਤੀ ਅੰਮ੍ਰਿਤ ਪ੍ਰਚਾਰ ਵਾਸਤੇ।
ਲਿਖਤ ਵਰਲਡ ਦੀ ਸਿੱਖ ਹਿਸਟਰੀ ਦੇਖਦੇ ਹਾਂ ਜਾਂ ਵਰਲਡ ਦੀਆਂ ਕੌਮਾਂ ਦੀ ਸਿੱਖ ਹਿਸਟਰੀ ਦੇਖਦੇ ਹਾਂ ਤੇ ਇੱਕ ਸਿੱਖ ਹਿਸਟਰੀ ਹੈ। ਤੁਸੀਂ ਸਿੱਖ ਹਿਸਟਰੀ ਦਾ ਸਥਾਨ ਕਿੱਥੇ ਮੰਨਦੇ ਹੋ?
ਨਾ ਸਾਡੇ ਉਸ ਕਿਸਮ ਦਾ ਬ੍ਰਾਹਮਣ ਹੈ, ਨਾ ਉਸ ਕਿਸਮ ਦਾ ਮੁੱਲਾ, ਜੋ ਹੈ ਸਿੱਧਾ।
ਹੂੰ ਹੂੰ
ਇਹ ਗੁਰੂ ਨਾਨਕ ਨੇ ਇੱਕ ਪਾਸੇ ਕਰ ਦਿੱਤਾ।
ਡੇਰਾਵਾਦ ਖਤਰਨਾਕ ਆ, ਖਤਰਨਾਕ ਆ ਇਹ।
ਡੇਰਾਵਾਦ ਦੇ ਹਾਂਜੀ, ਇਹ ਡੇਰਾਵਾਦ ਸਾਡੇ ਨਹੀਂ ਹੈ ਕੋਈ, ਲੇਕਿਨ ਇਹ ਹੈ ਐਸ ਜੀ ਪੀ ਸੀ ਦੀ ਐਬਸੈਂਸ ਨੇ ਡੇਰਾਵਾਦ ਪੈਦਾ ਕੀਤਾ।
ਅੱਛਾ, ਹਾਂ, ਕਿ ਹਿੰਦੂ ਤੇ ਸਿੱਖਾਂ ਰੌਲੇ ਦੇ ਬਾਰੇ ਜ਼ਿਕਰ ਕੀਤਾ ਸੀ ਤੁਸੀਂ।
Sikh Gurus have knocked down the caste system on which Hinduism is reared.
ਹਾਂ ਹਾਂ,
ਵੀ ਹਿੰਦੂ ਧਰਮ ਦਾ ਜਿਹੜਾ ਬੁਨਿਆਦ ਹੈ ਉਹ ਕਾਸਟ ਸਿਸਟਮ ਤੇ ਹੈ, ਤੇ ਉਹ ਇਹਨਾਂ ਨੇ ਜਿਹੜਾ ਹੈ ਗੁਰੂ ਸਾਹਿਬ ਨੇ ਇਹਨੂੰ ਖਤਮ ਕਰ
ਬਿਲਕੁਲ ਜੀ, ਠੀਕ ਹੈ। ਗੁਰੂ ਸਾਹਿਬ ਨੇ ਉਹਨੂੰ ਖਤਮ ਕਰ ਦਿੱਤਾ।
ਤੇਰਾ ਵਕਤ ਆ ਗਿਆ, ਤੂੰ ਆਪਣਾ ਕਲਮਾ ਪੜ੍ਹ।
ਹੂੰ
ਉਹਨੂੰ ਇਹ ਨਹੀਂ ਕਿਹਾ ਵੀ ਤੂੰ ਵਾਹਿਗੁਰੂ ਜੀ ਕੀ ਫਤਿਹ ਕਹਿ ਜਾਂ ਕੁਛ ਨਾ, ਉਹਨੂੰ ਕਿਹਾ ਤੂੰ ਆਪਣਾ ਕਲਮਾ ਪੜ੍ਹ।
ਬਿਲਕੁਲ ਬਿਲਕੁਲ
ਤਾਂ ਉਹਨੇ ਫਿਰ ਅੱਗੋਂ ਜਵਾਬ ਦਿੱਤਾ, ਤੇਰੀ ਸ਼ਮਸ਼ੀਰ ਹੀ ਮੇਰਾ ਕਲਮਾ, ਵੀ ਤੇਰੇ ਹੱਥੋਂ ਮਰਨਾ ਹੀ ਮੇਰੀ ਨਜਾਤ ਹੈ।
ਕਲਮਾ, ਬਿਲਕੁਲ ਬਿਲਕੁਲ। ਅੱਜ ਦਾ ਇਹ ਪਾਡਕਾਸਟ ਬਹੁਤ ਹੀ ਮਹੱਤਵਪੂਰਨ ਹੈ। ਜਿਸ ਤਰ੍ਹਾਂ ਸਾਡੀ ਇਹ ਇੱਛਾ ਹੁੰਦੀ ਹੈ ਕਿ ਵਿਰਾਸਤੀ ਪਰਿਵਾਰਾਂ ਨੂੰ ਲੱਭ ਕੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾਵੇ, ਕਿਵੇਂ ਉਹਨਾਂ ਦੇ ਪਰਿਵਾਰ ਵਿਰਾਸਤ ਦੇ ਨਾਲ ਜੁੜੇ ਰਹੇ ਨੇ ਅਤੇ ਮੌਜੂਦਾ ਸਮੇਂ ਵੀ ਉਸ ਵਿਰਾਸਤੀ ਰੰਗ ਦੇ ਵਿੱਚ ਰੰਗੇ ਹੋਏ ਨੇ। ਅੱਜ ਅਸੀਂ ਜਿਸ ਪਰਿਵਾਰ ਦੇ ਨਾਲ, ਜਿਸ ਸ਼ਖਸੀਅਤ ਦੇ ਨਾਲ ਤੁਹਾਡੀ ਮੁਲਾਕਾਤ ਕਰਾ ਰਹੇ ਹਾਂ, ਉਹ ਕਈ ਗੱਲਾਂ ਤੋਂ ਬਹੁਤ ਹੀ ਮਹੱਤਵਪੂਰਨ ਬਣ ਜਾਂਦੀ ਹੈ। ਕਾਰਨ ਇਹ ਹੈ ਕਿ ਉਹ ਕੋਈ ਇੱਕ ਆਮ ਪਰਿਵਾਰ ਨਹੀਂ, ਜਾਂ ਇਹ ਕਹਿ ਸਕਦੇ ਹਾਂ ਕਿ ਕੋਈ ਉਹ ਆਮ ਵਿਦਵਾਨ ਜਾਂ ਚਿੰਤਕ ਨਹੀਂ। ਉਹ ਵਿਦਵਾਨ ਵੀ ਹੈ, ਚਿੰਤਕ ਵੀ ਹੈ ਅਤੇ ਨਾਲ ਹੀ ਉਹਨਾਂ ਦੇ ਉੱਤੇ ਗੁਰੂ ਮਹਾਰਾਜ ਦੀ ਬਖਸ਼ਿਸ਼ ਹੈ। ਬਖਸ਼ਿਸ਼ ਕਿਸ ਤਰ੍ਹਾਂ ਦੀ ਹੈ ਕਿ ਉਹਨਾਂ ਦੇ ਵੱਡ ਵਡੇਰੇ, ਜਦੋਂ ਮੈਂ ਉਹਨਾਂ ਦੇ ਪਰਿਵਾਰ ਦੇ ਪਿਛੋਕੜ ਦੇ ਵੱਲ ਜਾਂਦਾ ਤਾਂ ਉਹਨਾਂ ਦੇ ਵੱਡ ਵਡੇਰੇ ਭਾਈ ਰੂਪ ਚੰਦ ਜੀ ਹੋਏ ਨੇ, ਜਿਨ੍ਹਾਂ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਨੇ, ਸਾਡੇ ਛੇਵੇਂ ਪਾਤਸ਼ਾਹ ਨੇ ਅਸੀਸ ਬਖਸ਼ੀ। ਉਸ ਅਸੀਸ ਨੂੰ ਆਪਣੇ ਉੱਤੇ ਉਸ ਤੋਂ ਅਗਲੀ ਸਾਰੀ ਪੀੜ੍ਹੀ ਨੇ ਬਖਸ਼ਿਸ਼ ਮੰਨਦਿਆਂ ਹੋਇਆਂ ਗੁਰੂ ਘਰ ਦਾ ਸ਼ੁਕਰਾਨਾ ਕਰ ਰਹੇ ਨੇ। ਗੁਰੂ ਪਰਿਵਾਰ ਵੱਲੋਂ ਬਖਸ਼ੀਆਂ ਹੋਈਆਂ ਨਿਸ਼ਾਨੀਆਂ ਉਹਨਾਂ ਦੇ ਕੋਲ ਮੌਜੂਦ ਨੇ, ਜਿਨ੍ਹਾਂ ਦਾ ਉਹ ਉਸੇ ਹੀ ਤਰ੍ਹਾਂ ਸਤਿਕਾਰ ਕਰਦੇ ਨੇ, ਨਮਸਕਾਰ ਕਰਦੇ ਨੇ, ਜਿਵੇਂ ਉਹਨਾਂ ਦੇ ਅੱਗੇ ਗੁਰੂ ਸਨਮੁਖ ਹੋਵੇ। ਉਹਨਾਂ ਦੀ ਅੱਜ ਮੌਜੂਦਾ ਸਮੇਂ ਦੇ ਵਿੱਚ ਬਹੁਤ ਹੀ ਵੱਡੀ ਸ਼ਖਸੀਅਤ ਭਾਈ ਸਾਹਿਬ ਭਾਈ ਅਸ਼ੋਕ ਸਿੰਘ ਜੀ ਬਾਗੜੀਆ, ਜਿਹੜੇ ਕਿ ਅੱਜ ਸਾਡੇ ਵਿਚਕਾਰ ਮੌਜੂਦ ਨੇ। ਮੈਂ ਸਭ ਤੋਂ ਪਹਿਲਾਂ ਭਾਈ ਸਾਹਿਬ ਜੀ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਬਹੁਤ ਸਵਾਗਤ ਜੀ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ, ਤੁਸੀਂ ਸਮਾਂ ਦਿੱਤਾ।
ਜੀ ਆਇਆਂ ਨੂੰ ਤੁਹਾਡਾ, ਤੁਹਾਡਾ ਸਮਾਂ ਨਹੀਂ, ਇਹ ਤਾਂ ਪੰਥ ਨੂੰ ਸਮਰਪਿਤ ਪਿਛੋਕੜ ਦੱਸਣ ਵਾਸਤੇ ਮੈਂ ਹਾਜ਼ਰ ਹੋਇਆ, ਤਾਂ ਕਿ ਜੋ ਕੁਛ ਮੈਂ ਪੜ੍ਹਿਆ, ਦੇਖਿਆ, ਸੁਣਿਆ, ਉਹ ਮੈਂ ਪੰਥ ਨਾਲ ਸਾਂਝਾ ਕਰ ਸਕਾਂ, ਨਾਲ ਹੀ ਨਾ ਚਲਿਆ ਜਾਏ।
ਬਿਲਕੁਲ ਜੀ। ਅੱਛਾ ਭਾਈ ਸਾਹਿਬ, ਮੈਂ ਸ਼ੁਰੂਆਤ ਇੱਥੋਂ ਕਰਾਂਗਾ ਕਿ ਇੱਕ ਹੁੰਦੇ ਨੇ ਆਮ ਪਰਿਵਾਰ ਤੇ ਇੱਕ ਪਰਿਵਾਰ ਇਹ ਇਹੋ ਜਿਹਾ ਤੁਹਾਡੇ ਜਿਵੇਂ ਤੁਹਾਡਾ ਪਰਿਵਾਰ ਆ ਕਿ ਜਿਨ੍ਹਾਂ ਦੇ ਉੱਤੇ ਗੁਰੂ ਪਾਤਸ਼ਾਹ ਨੇ ਵਰ ਦਿੱਤਾ ਹੋਇਆ, ਅਸੀਸ ਬਖਸ਼ੀ ਹੋਈ ਹੈ। ਤੁਸੀਂ ਇਸ ਦਾ ਡਿਫਰੈਂਸ ਕਿਵੇਂ ਦੇਖਦੇ ਹੋ ਆਪਣੇ ਆਪ ਉੱਤੇ?
ਇਹਦੇ ਵਿੱਚ ਡਿਫਰੈਂਸ ਨਹੀਂ ਕਹਿ ਸਕਦੇ, ਇਹ ਤਾਂ ਉਹਨਾਂ ਬਜ਼ੁਰਗਾਂ ਦੀ ਘਾਲ ਹੈ।
ਅੱਛਾ ਜੀ।
ਮਿਸਾਲ ਦੇ ਤੌਰ 'ਤੇ ਆਪਾਂ ਆਪਣੇ ਭਾਈ ਰੂਪ ਚੰਦ ਦਾ ਗੱਲ ਕੀਤੀ ਗੱਲ ਇਹ ਇਹਨਾਂ ਦਾ ਪਿਛੋਕੜ ਇੱਕ ਰਾਜਸਥਾਨ ਤੋਂ ਆਏ ਪਰਿਵਾਰ ਦਾ।
ਜੀ, ਹੂੰ
ਇਹਨਾਂ ਦੇ ਪਿਤਾ ਸਾਧੂ, ਉਹਨਾਂ ਦੀ ਸ਼ਾਦੀ ਹੋਈ ਤਰਨ ਤਾਰਨ ਕੋਲੇ ਵੱਡਾ ਪਿੰਡ ਹੈ ਉੱਥੇ, ਅਤੇ ਇੱਥੇ ਉਹ ਇਹ ਸੀਗੇ ਸਰਵਰੀਏ।
ਜੀ। ਹਾਂਜੀ।
ਸਰਵਰ ਇੱਕ ਬਲੋਚ ਪੀਰ ਹੋਇਆ, ਉਸਦੇ ਉਪਾਸ਼ਕ ਸੀ।
ਅੱਛਾ ਜੀ। ਅੱਛਾ ਜੀ।
ਡਾਕਟਰ ਕਿਰਪਾਲ ਸਿੰਘ ਦੇ ਕਹਿਣ ਮੁਤਾਬਕ ਉਹ ਮੁਸਲਮਾਨ ਸੀਗੇ।
ਬਿਲਕੁਲ।
ਉਹਨਾਂ ਦੇ ਨਾਲ ਬੀਬੀ ਸੂਰਤੀ ਦੀ ਸ਼ਾਦੀ ਹੋ ਗਈ।
ਹਾਂ।
ਬੀਬੀ ਸੂਰਤੀ ਸੀ ਮਹਾਰਾਜ ਦੇ ਕੱਟੜ ਸ਼ਰਧਾਲੂ ਦੀ ਬੇਟੀ, ਅਤੇ ਉਹਨੂੰ ਬੇ ਬੇਟ ਉਹਨੂੰ ਬੜਾ ਦੁੱਖ ਹੋਇਆ ਜਿਹਨਾਂ ਦੇ ਬੇਟੀ ਦੇ ਪਿਤਾ ਨੂੰ ਵੀ ਮੇਰੀ ਬੇਟੀ ਦਾ ਕਿੱਥੇ ਰਿਸ਼ਤਾ ਕਰਿਆ ਹੈ ਪੰਡਤ।
ਹੂੰ ਹੂੰ
ਲੇਕਿਨ ਬੇਟੀ ਨੇ ਉਹਨਾਂ ਨੂੰ ਕਿਹਾ ਕਿ ਅਗਰ ਇਹ ਜੋ ਹੋਇਆ ਬਾਪੂ ਤੂੰ ਫਿਕਰ ਨਾ ਕਰ, ਅਤੇ ਜੋ ਗੁਰੂ ਨੇ ਕੀਤਾ ਉਹ ਠੀਕ ਹੈ ਔਰ ਗੁਰੂ ਆਪੇ ਠੀਕ ਕਰੂ।
ਬਿਲਕੁਲ।
ਇਹ ਸੀ ਬੀਬੀ ਸੂਰਤੀ ਦੀ ਸ਼ਰਧਾ ਗੁਰੂ ਘਰ ਨਾਲ।
ਹੂੰ
ਸੋ ਉੱਥੋਂ ਜਦੋਂ ਬਰਾਤ ਵਾਪਸ ਆ ਰਹੀ ਹੈ ਤਾਂ ਰਸਤੇ ਦੇ ਵਿੱਚ ਪਿੰਡ ਆਉਂਦਾ ਡਰੌਲੀ।
ਜੀ, ਹਾਂਜੀ।
ਉਹ ਉਹਦਾ ਨਾਂ ਵੀ ਹੈ ਡਰੌਲੀ ਭਾਈ ਕੀ, ਜੋ ਮਤਲਬ ਮੋਗਾ ਫਿਰੋਜ਼ਪੁਰ ਰੋਡ ਦੇ ਸੜਕ ਨਾਲ ਹੀ ਹੈ।
ਬਿਲਕੁਲ। ਜੀ ਜੀ ਜੀ।
ਉੱਥੇ ਛੇਵੇਂ ਮਹਾਰਾਜ ਦਾ ਕਿਆਮ ਸੀ।
ਹਾਂਜੀ।
ਉਹ ਉੱਥੇ ਉਹਨਾਂ ਦਾ ਇੱਕ ਸਾਧੂ ਰਹਿੰਦੇ ਸੀਗੇ ਉਹਨਾਂ ਦੇ ਘਰ, ਅਤੇ ਉੱਥੇ ਫਿਰ ਜਦੋਂ ਦੀਵਾਨ ਲੱਗਿਆ ਸੀ ਤਾਂ ਬੀਬੀ ਨੂੰ ਖਿਆਲ ਆਇਆ ਵੀ ਫਿਰ ਪਤਾ ਨਹੀਂ ਮੌਕਾ ਮਿਲਦਾ ਕਿ ਨਹੀਂ ਮਿਲਦਾ, ਤੇ ਮੈਂ ਮਹਾਰਾਜ ਦੇ ਦਰਸ਼ਨ ਕਰ ਚੱਲਾਂ।
ਜੀ। ਹਾਂਜੀ। ਬਿਲਕੁਲ।
ਅਤੇ ਕਹਾਰਾਂ ਨੇ ਉਹ ਡੋਲਾ ਰੱਖਣ ਤੋਂ ਕਰਤਾ ਇਨਕਾਰ, ਅਤੇ ਡੋ ਬੀਬੀ ਨੇ ਆਪਣਾ ਕੰਗਣ ਲਾਹ ਕੇ ਉਹ ਕਹਾਰਾਂ ਨੂੰ ਦਿੱਤਾ ਵੀ ਆਹ ਲਓ, ਅਤੇ ਫਿਰ ਉਹਨਾਂ ਨੇ ਰੱਖ ਦਿੱਤਾ ਅਤੇ ਉਹ ਗਈ ਆਪਣੇ ਮਹਾਰਾਜ ਦੇ ਦਰਬਾਰ।
ਜੀ। ਹੂੰ ਅੱਛਾ।
ਜਦੋਂ ਪਿੱਛੋਂ ਪਰਿਵਾਰ ਵਾਲਿਆਂ ਨੇ ਦੇਖਿਆ, ਸਹੁਰੇ ਪਰਿਵਾਰ ਨੇ, ਕਿ ਡੋਲੀ 'ਚ ਹੈ ਨਹੀਂ ਬੀਬੀ, ਉਹ ਤੈਸ਼ 'ਚ ਆ ਗਏ।
ਹੂੰ
ਉਹਦੇ ਮਗਰ ਮਗਰ ਗਏ ਅਤੇ ਗੁਰੂ ਮਹਾਰਾਜ ਦੇ ਦਰਬਾਰ 'ਚ ਪਹੁੰਚੇ। ਉਦੋਂ ਤੱਕ ਉਹ ਗੁਰੂ ਮਹਾਰਾਜ ਨੂੰ ਦੱਸ ਚੁੱਕੀ ਸੀ ਕਿ ਮੈਂ ਇਸ ਤਰ੍ਹਾਂ ਹੋ ਗਿਆ ਅਤੇ ਮੈਂ ਤੁਹਾਡੇ ਕੋਲ ਆਇਆ।
ਹੂੰ
ਅਤੇ ਉਹ ਫਿਰ ਜਦੋਂ ਉੱਥੇ ਗਿਆ, ਇਹਨੂੰ ਦੋ ਤਰੀਕੇ ਨਾਲ ਹੋਇਆ।
ਜਿਹੜੇ ਸੀਗੇ ਮਹਾਂਪੁਰਸ਼, ਕੀ ਨਾਂ ਸੀ ਉਹਨਾਂ ਦਾ, ਗੁਰਬਚਨ ਸਿੰਘ ਭਿੰਡਰਾਂ ਵਾਲੇ।
ਹਾਂਜੀ, ਸੰਤ ਕਰਨੇ।
ਹਾਂ ਹਾਂ ਹਾਂ, ਉਹਨਾਂ ਦਾ ਤਾਂ ਇਹ ਹੈ ਵੀ ਉਹਨਾਂ ਦੀ ਮਹਾਰਾਜ ਨਾਲ ਜਦੋਂ ਅੱਖ ਲੜੀ ਤੇ ਉਦੋਂ ਹੀ ਉਹਨਾਂ ਦਾ ਮਨ ਬਦਲ ਗਿਆ।
ਹਾਂਜੀ। ਹੂੰ ਹੂੰ
ਖੈਰ, ਇਹ ਸ਼ਰਧਾ ਵਾਲੀ ਗੱਲ ਹੈ। ਫਿਰ ਮੰਨ ਇਹ ਹੈ ਵੀ ਉੱਥੇ ਗੱਲਬਾਤ ਹੋਈ, ਜੋ ਵੀ ਹੋਇਆ ਉਹ ਆਪਾਂ ਨੂੰ ਕੀ ਪਤਾ।
ਜੀ।
ਤੇ ਉਹਨਾਂ ਨੇ ਕਿਹਾ ਕੋਈ ਨਹੀਂ, ਜਾ, ਸਭ ਠੀਕ ਹੋ ਜਾਊ।
ਹੂੰ
ਉੱਥੋਂ ਗਏ, ਜਦੋਂ ਘਰ ਪਹੁੰਚੇ, ਘਰ ਸੀਗਾ ਤਕਲਾਣੀ, ਤੇ ਉੱਥੇ ਪਹੁੰਚੇ ਤੇ ਉੱਥੇ ਸੀ ਮਜ਼ਾਰ, ਤੇ ਉਹਨਾਂ ਨੇ ਜਾ ਕੇ ਮਜ਼ਾਰ ਤੋੜਤਾ ਤੇ ਉਹ ਪਿੰਡ ਵਾਲੇ ਨਾਰਾਜ਼ ਹੋ ਗਏ।
ਹੂੰ ਹੂੰ ਹੂੰ
ਪਿੰਡ ਵਾਲੇ ਬਣਾ ਦੇਣ, ਇਹ ਤੋੜ ਦੇਣ। ਤੇ ਫਿਰ ਉਹਨਾਂ ਨੇ ਮਹਾਰਾਜ ਕੋਲ ਆ ਕੇ ਸ਼ਿਕਾਇਤ ਕੀਤੀ ਤੇ ਮਹਾਰਾਜ ਨੇ ਕਿਹਾ ਕਿ ਤੁਸੀਂ ਹੁਣ ਇੱਥੋਂ ਹਿਜਰਤ ਕਰ ਦਿਓ ਤੇ ਪਿੰਡ ਛੱਡ ਦਿਓ।
ਹੂੰ ਅੱਛਾ ਜੀ।
ਉਹ ਫਿਰ ਪਿੰਡ ਛੱਡ ਕੇ ਚਲੇ ਗਏ।
ਅੱਛਾ ਜੀ।
ਤੇ ਫਿਰ ਉੱਥੇ ਜਾ ਕੇ ਆਪਣਾ ਉਹ ਟਿਕੇ, ਜਿਹਦਾ ਜਿਹੜਾ ਬਾਅਦ ਦੇ ਵਿੱਚ ਜਿਹਦਾ ਨਾਂ ਭਾਈ ਰੂਪਾ ਬਣਦਾ।
ਬਿਲਕੁਲ।
ਤੇ ਫਿਰ ਜਿਸ ਵੇਲੇ ਉਹਨਾਂ ਦੇ ਘਰ ਬੇਟਾ ਪੈਦਾ ਹੋਇਆ ਤਾਂ ਉਹਨਾਂ ਨੇ ਕਿਹਾ ਵੀ ਚਲੋ ਮਹਾਰਾਜ 'ਤੇ ਮੱਥਾ ਟਿਕਾ ਕੇ ਆਈਏ।
ਹੂੰ ਹੂੰ
ਤੇ ਮਹਾਰਾਜ ਨੇ ਮੱਥਾ ਟੇਕਿਆ ਤੇ ਉਹਨਾਂ ਨੇ ਕਿਹਾ ਵੀ ਇਹ ਬੜਾ ਸੋਹਣਾ ਰੂਪ ਵਾਲਾ ਦਾ ਨਾਂ ਰੂਪ ਚੰਦ ਰੱਖ ਦਿਓ।
ਅੱਛਾ ਜੀ।
ਉਸ ਤਰ੍ਹਾਂ ਉਹਨਾਂ ਦਾ ਨਾਮ
ਅੱਛਾ, ਗੁਰੂ ਸਾਹਿਬ ਨੇ ਨਾਮਕਰਨ ਕੀਤਾ ਉਹਨਾਂ।
ਇਹ ਗੁਰੂ ਸਾਹਿਬ ਨੇ ਨਾਮ ਤੇ ਤਜਵੀਜ਼ ਕੀਤਾ ਜਾਂ ਫਰਮਾਤਾ, ਜੋ ਮਰਜ਼ੀ ਲਫ਼ਜ਼ ਵਰਤ ਲਓ, ਉਹਨਾਂ ਉਸ ਤਰ੍ਹਾਂ ਫਿਰ ਉਹਨਾਂ ਦਾ ਨਾਂ ਰੂਪ ਚੰਦ ਬਣ ਗਿਆ।
ਹਾਂ, ਬਿਲਕੁਲ ਠੀਕ ਹੈ। ਹਾਂ।
ਤੇ ਸੋਲਾਂ ਸੌ ਇਕੱਤੀ 'ਚ ਮਹਾਰਾਜ ਨੇ ਭਾਈ ਰੂਪੇ ਦੀ ਨੀਂਹ ਰੱਖੀ।
ਜੀ। ਅੱਛਾ ਜੀ।
ਮੋਢੀ ਅਜੇ ਵੀ ਹੈ ਉੱਥੇ।
ਅੱਛਾ ਜੀ।
ਹਾਂਜੀ, ਗੁਰੂ ਮਹਾਰਾਜ ਨੇ ਦੋ ਸ਼ਹਿਰ ਵਸਾਏ, ਇੱਕ ਕੀਰਤਪੁਰ ਤੇ ਇੱਕ ਭਾਈ ਰੂਪਾ।
ਹਾਂਜੀ। ਭਾਈ ਰੂਪਾ।
ਫਿਰ ਉੱਥੋਂ ਤੋਂ ਬਾਅਦ ਫਿਰ ਇਹ ਇੱਧਰ ਸੇਵਕ ਬਣ ਗਏ।
ਜੀ।
ਤੇ ਫਿਰ ਜਿਸ ਵੇਲੇ ਇਹਨਾਂ ਦੀ ਲੜਾਈ ਹੁੰਦੀ ਹੈ ਪੈਦੇ ਖਾਨ ਵੇਲੇ, ਨਾ ਪੈਦੇ ਖਾਨ ਨਹੀਂ, ਉਹ ਘੋੜੇ ਲੈ ਕੇ ਆਉਂਦਾ ਬਿਧੀ ਚੰਦ, ਉਹ ਵੀ ਇੱਥੇ ਹੋਈ।
ਵਿਧੀ ਚੰਦ। ਅੱਛਾ ਜੀ।
ਤੇ ਉਹ ਫਿਰ ਸਾਰਾ ਉਸ ਤੋਂ ਬਾਅਦ ਇਹ ਫਿਰ ਅਨਲ ਸਿੱਖ ਬਣ ਗਏ। ਉਹਨਾਂ ਨੇ ਆਪਣੀ ਜਿਹਨੂੰ ਕਹਿੰਦੇ ਮੰਜੀ ਬਣਾ ਕੇ ਦਿੱਤੀ।
ਹਾਂਜੀ।
ਉਹਨਾਂ ਨੇ ਕਿਹਾ ਕਿ ਅਸੀਂ, ਉਹਨਾਂ ਨੇ ਮਹਾਰਾਜ ਨੇ ਮੰਜੀ 'ਤੇ ਬਿਠਾਇਆ ਤੇ ਉਹ ਕਹਿੰਦੇ ਵੀ ਨਹੀਂ, ਮੈਂ ਅਸੀਂ ਤੁਹਾਡੇ ਬਰਾਬਰ ਕਿਵੇਂ ਬੈਠ ਸਕਦੇ ਹਾਂ?
ਜੀ। ਹੂੰ
ਕਹਿੰਦੇ ਜਦ ਤੁਸੀਂ ਭਾਈ ਬਣ ਗਏ ਫਿਰ ਮੇਰੇ ਭਾਈ ਹੋ ਗਏ, ਬਰਾਬਰ ਬੈਠੋਗੇ।
ਅੱਛਾ ਜੀ।
ਇਸ ਤਰ੍ਹਾਂ ਫਿਰ ਉਹ ਭਾਈ ਦੀ ਜਿਹੜੀ ਹੈ
ਉਪਾਧੀ ਦਿੱਤੀ,
ਉਪਾਧੀ ਕਹਿ ਲਓ ਜਾਂ ਅਲ ਕਹਿ ਲਓ, ਜੋ ਮਰਜ਼ੀ ਸਮਝ ਲਓ, ਇਹ ਉਹ ਬਣ ਗਈ।
ਹਾਂ, ਬਿਲਕੁਲ ਠੀਕ ਹੈ। ਹਾਂ।
ਉਸ ਤੋਂ ਬਾਅਦ ਫਿਰ ਮਹਾਰਾਜ ਨੇ ਫਿਰ ਉਹਨਾਂ ਨੂੰ ਕਿਹਾ ਕਿ ਤੁਸੀਂ ਇਹ ਲੋਕ ਇੱਥੇ ਪ੍ਰਚਾਰ ਕਰੋ ਅਤੇ ਲੋਕਾਂ ਦੀ ਸੇਵਾ ਕਰੋ।
ਹਾਂ।
ਸੋ ਇੱਥੇ ਤਾਂ ਹੋ ਗਿਆ ਛੇਵੇਂ ਮਹਾਰਾਜ ਦਾ ਜਿਹੜਾ ਹੈ। ਤੇ ਉਹਨਾਂ ਨੇ ਫਿਰ ਲੰਗਰ ਚਲਾਉਣ ਵਾਸਤੇ ਹੁਕਮ ਦਿੱਤਾ।
ਅੱਛਾ।
ਤੁਸੀਂ ਲੋਕਾਂ ਦੀ ਸੇਵਾ ਕਰੋ, ਕਿਉਂਕਿ ਉਹਨਾਂ ਨੇ ਮਹਾਰਾਜ ਨੇ ਉਹਨਾਂ ਨੂੰ ਇੱਕ ਘੋੜਾ ਬਖਸ਼ਿਆ।
ਅੱਛਾ ਜੀ।
ਇੱਕ ਸ੍ਰੀ ਸਾਹਿਬ।
ਅੱਛਾ ਜੀ।
ਅਤੇ ਇੱਕ ਪੁਸ਼ਾਕ।
ਅੱਛਾ ਜੀ।
ਅਪੁਆਇੰਟਮੈਂਟ ਵਾਲੇ ਸਮਝ ਲਓ, ਕਿਵੇਂ ਸਮਝ ਲਓ।
ਹੂੰ।
ਅਤੇ ਉਹ ਉਹਨਾਂ ਨੇ ਰੂਪ ਚੰਦ ਨੇ ਨਾ ਤਾਂ ਵਰਤਿਆ ਅਤੇ ਨਾ ਹੀ ਘੋੜੇ 'ਤੇ ਚੜ੍ਹੇ।
ਹੂੰ। ਹੂੰ।
ਅਤੇ ਉਹ ਫਿਰ ਘੋੜੇ ਨੂੰ ਲੈ ਕੇ ਕਹਿੰਦੇ ਕਿਰਪਾਨ ਸਿਰ 'ਤੇ ਰੱਖੀ ਅਤੇ ਲੋਕ ਪਿੰਡ ਪਿੰਡਾਂ ਵਾਲਿਆਂ ਨੇ ਮਹਾਰਾਜ ਕੋਲ ਸ਼ਿਕਾਇਤ ਕੀਤੀ ਵੀ ਜੀ ਇਹ ਤਾਂ ਤੁਸੀਂ ਦੇਖਿਓ ਤਾਂ ਉਹਨੂੰ ਵਰਤਦਾ ਹੀ ਨਹੀਂ।
ਹੂੰ। ਹੂੰ।
ਅਤੇ ਉਹਨਾਂ ਨੇ ਮਾਰ ਰੂਪ ਚੰਦ ਨੂੰ ਬੁਲਾਇਆ ਅਤੇ ਰੂਪ ਚੰਦ ਨੂੰ ਕਿਹਾ ਵੀ ਇਹ ਤੇਰੀ ਸ਼ਿਕਾਇਤ ਆਈ ਹੈ।
ਹੂੰ।
ਉਹ ਕਹਿੰਦੇ ਮਹਾਰਾਜ ਤੁਹਾਡੀ ਸਵਾਰੀ ਦਾ ਘੋੜਾ ਮੈਂ ਉਹਦੇ 'ਤੇ ਕਿਵੇਂ ਚੜ੍ਹ ਸਕਦਾ, ਤੁਹਾਡੀ ਪਹਿਨੀ ਹੋਈ ਸ੍ਰੀ ਸਾਹਿਬ ਮੈਂ ਕਿਵੇਂ ਪਹਿਨ ਸਕਦਾ, ਅਤੇ ਤੁਹਾਡੀ ਪੁਸ਼ਾਕ ਮੈਂ ਕਿਵੇਂ ਪਹਿਨ ਸਕਦਾ।
ਹੂੰ। ਜੀ ਜੀ। ਜੀ।
ਸੋ ਮਹਾਰਾਜ ਇਹਦੇ 'ਤੇ ਬਹੁਤ ਪ੍ਰਸੰਨ ਹੋਏ ਅਤੇ ਉਹਨਾਂ ਨੇ ਕਿਹਾ ਅੱਛਾ ਤੁਸੀਂ ਇਹ ਸਾਂਭ ਕੇ ਰੱਖੋ, ਫੇਰ ਕਿਸੇ ਵੇਲੇ ਤੁਹਾਡੇ ਕੋਲੋਂ ਲਵਾਂਗੇ।
ਹੂੰ। ਜੀ। ਅੱਛਾ ਜੀ।
ਅਤੇ ਤੁਸੀਂ ਲੋਕਾਂ ਦੀ ਸੇਵਾ ਕਰੋ, ਲੰਗਰ ਚਲਾਓ।
ਹੂੰ।
ਉਦੋਂ ਤੋਂ ਜਿਵੇਂ ਇੱਥੇ ਦਿਆਲਪੁਰ ਹੁਣ ਭਾਈ ਰੂਪੇ ਲੰਗਰ ਉਦੋਂ ਤੋਂ ਚੱਲ ਰਿਹਾ।
ਅੱਛਾ ਜੀ।
ਇਹ ਉੱਥੋਂ ਤੱਕ ਆ ਗਏ।
ਅੱਛਾ, ਮੈਂ ਇਹ ਇਹਦੇ ਵਿੱਚ ਤੁਹਾਨੂੰ ਇੱਕ ਪੁੱਛਣਾ ਚਾਹਾਂਗਾ ਕਿ ਜਿਹੜੇ ਭਾਈ ਰੂਪ ਚੰਦ ਜੀ ਨੇ, ਰਿਸ਼ਤੇਦਾਰੀ ਦੇ ਵਿੱਚ ਤੁਹਾਡੇ ਕੀ ਲੱਗਦੇ ਨੇ?
ਹੈਂ?
ਭਾਈ ਰੂਪ ਚੰਦ ਜੀ, ਜੇ ਆਪਾਂ ਪਿਛੋਕੜ ਦੇਖਾਂ ਮੈਂ ਤੁਹਾਡਾ, ਉਹ ਤੁਹਾਡੇ ਕੀ ਲੱਗਦੇ ਨੇ?
ਹੂੰ। ਹਾਂ,
ਉਹ
ਮੇਰੇ ਚੌਦ੍ਹਵੇਂ ਬਜ਼ੁਰਗ।
ਚੌਦ੍ਹਵੇਂ ਬਜ਼ੁਰਗ ਹੈ।
ਹੂੰ।
ਤੁਸੀਂ ਅੱਗੇ ਚੌਦ੍ਹਵੀਂ ਪੀੜ੍ਹੀ ਚੋਂ ਉਹਨਾਂ ਦੇ ਚੌਦ੍ਹਵੀਂ ਪੁਸ਼ਤ 'ਚ।
ਹਾਂ, ਉਹਨਾਂ ਮੈਂ ਉਹਨਾਂ ਦੀ ਚੌਦ੍ਹਵੀਂ ਪੁਸ਼ਤ 'ਚ ਹਾਂ।
ਠੀਕ।
ਇਹ ਪੁਸ਼ਤ ਤੁਹਾਨੂੰ ਉਹਦੇ ਚੋਂ ਮਿਲ ਜਾਏਗੀ ਮਹਾਨ ਕੋਸ਼ 'ਚ, ਉਹਦੇ ਉਹਦੇ ਮੁਤਾਬਕ ਮੈਂ ਦੱਸ ਰਿਹਾ।
ਅੱਛਾ ਜੀ, ਠੀਕ ਹੈ ਜੀ। ਠੀਕ ਹੈ ਜੀ।
ਹੂੰ। ਅਤੇ ਫਿਰ ਉੱਥੋਂ ਹੋ ਗਿਆ। ਫਿਰ ਉਸ ਤੋਂ ਬਾਅਦ ਚੱਲਦਾ ਰਿਹਾ, ਹੋਰ ਗੁਰੂ ਸਾਹਿਬਾਨਾਂ ਨੇ ਵੀ ਉੱਥੇ ਦ ਚਰਨ ਪਾਏ, ਮਹਾਰਾਜ ਨੇ ਸੇਵਾ ਕੀਤੀ, ਬਾਬਾ ਜੀ ਨੇ ਸੇਵਾ ਕੀਤੀ। ਅਤੇ ਫਿਰ ਜਦੋਂ ਦਸ਼ਮੇਸ਼ ਆਏ, ਜਿਹੜਾ ਫਿਰ ਸਿਗਨੀਫੀਕੈਂਟ ਹੁੰਦਾ, ਜਦੋਂ ਇੱਥੋਂ ਚਮਕੌਰ ਸਾਹਿਬ ਤੋਂ ਗਏ, ਫਿਰ ਉੱਥੇ ਜਿਹੜੀ ਖਿਦਰਾਣੇ ਦੀ ਢਾਬ 'ਤੇ ਲੜਾਈ ਹੋਈ, ਉਹ ਵੀ ਉੱਥੇ ਹੀ ਹੋਈ।
ਅੱਛਾ। ਜੀ ਜੀ ਜੀ।
ਉਹਦੇ ਵਿੱਚ ਰੂਪ ਚੰਦ ਨੇ ਫੌਜ ਨੂੰ ਜਿਹੜਾ ਰਾਸ਼ਨ ਪਾਣੀ ਖੁਆਉਣਾ ਉਹ ਇਹਨਾਂ ਦਾ ਕੰਮ ਸੀ, ਅਤੇ ਉਹ ਉਹਨਾਂ ਨੇ ਸੇਵਾ ਕੀਤੀ।
ਅੱਛਾ ਜੀ।
ਅਤੇ ਉੱਥੇ ਫਿਰ ਆ ਕੇ ਮਹਾਰਾਜ ਨੇ ਸਰੂਪ ਚੰਦ ਤੋਂ ਕਿਹਾ ਵੀ ਮੇਰੀ ਅਮਾਨਤ ਦੇ।
ਹਾਂ।
ਸੋ ਉਹ ਘੋੜਾ ਅਤੇ ਉਹ ਪੁਸ਼ਾਕ ਅਤੇ ਉਹ ਸ੍ਰੀ ਸਾਹਿਬ ਉਹ ਫਿਰ ਉਹਨੇ ਛੇਵੇਂ,
ਅੱਛਾ, ਜਿਹੜੀ ਗੁਰੂ ਹਰਗੋਬਿੰਦ ਸਾਹਿਬ ਨੇ ਦਿੱਤੀ ਸੀ ਉਹ ਫਿਰ ਭਾਈ ਰੂਪ ਚੰਦ ਨੇ ਦਸਵੇਂ ਪਾਤਸ਼ਾਹ ਨੂੰ, ਅੱਛਾ, ਭੇਟਾ ਕਰ ਦਿੱਤੀ, ਭੇਟ ਕਰ ਦਿੱਤੀ।
ਹਾਂ, ਉਹ ਫਿਰ ਉਹ ਭਾਈ ਰੂਪ ਚੰਦ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਭੇਂਟ ਕਰਤੀ। ਇੱਥੇ ਆ ਗਏ। ਫਿਰ ਜਦੋਂ ਉਹਨਾਂ ਨੇ ਅੰਮ੍ਰਿਤ ਛਕ ਲਿਆ, ਸਿੰਘ ਸਜ ਗਏ, ਫਿਰ ਉਹਨਾਂ ਨੇ ਰੂਪ ਚੰਦ ਦੇ ਜਿਹੜੇ ਬੇਟੇ ਸੀਗੇ ਸਭ ਤੋਂ ਛੋਟੇ ਦੋ,
ਹੂੰ। ਅੱਛਾ
ਪਰਮ ਸਿੰਘ ਅਤੇ ਧਰਮ ਸਿੰਘ, ਉਹ ਮਹਾਰਾਜ ਦੀ ਸੇਵਾ 'ਚ ਦੇ
ਅੱਛਾ ਜੀ। ਹੂੰ।
ਅਤੇ ਉਹ ਮਹਾਰਾਜ ਦੇ ਨਾਲ ਉਹ ਨੰਦੇੜ ਤੱਕ ਗਏ ਅਤੇ ਉੱਥੇ ਹੋਏ।
ਅੱਛਾ ਜੀ।
ਫਿਰ ਜਦੋਂ ਵਿੱਚ ਦੀ ਉਹ ਵੀ ਆਉਂਦਾ ਹੈ, ਜਿਸ ਵੇਲੇ ਮਹਾਰਾਜ ਨੇ ਜਦੋਂ ਬੀੜ ਦੇਣੀ ਕਰਤਾਰਪੁਰ ਵਾਲਿਆਂ ਨੇ ਇਨਕਾਰ ਕਰਤਾ, ਉਹਨਾਂ ਨੇ ਕਿਹਾ ਵੀ ਜੇ ਉਹ ਗੁਰੂ ਹੈ ਤਾਂ ਆਪੇ ਲਿਖਾ ਦੇ।
ਹੂੰ ਜਦੋਂ ਹਾਂ, ਦਮਦਮਾ ਸਾਹਿਬ ਜਦੋਂ ਲਿਖਣੀ ਸ਼ੁਰੂ ਕੀਤੀ, ਜਦੋਂ ਦਮਦਮਾ ਸਾਹਿਬ ਲਿਖਣੀ ਸ਼ੁਰੂ ਕੀਤੀ ਹੈ ਜੀ।
ਹੈਂ, ਹਾਂ, ਅਤੇ ਉਹ ਫਿਰ ਉਹਨਾਂ ਨੇ ਉੱਥੇ ਉਹ ਆਪਣੇ ਗਿਆਨ ਨਾਲ ਲਿਖਵਾਈ।
ਹੂੰ।
ਜਿਸ ਵੇਲੇ ਲਿਖਵਾਈ ਉੱਥੇ ਚਾਲੀ ਚਾਲੀ ਕੇ ਅਠਤਾਲੀ, ਇਹ ਨੰਬਰ ਹੁਣ ਮੈਨੂੰ ਯਾਦ ਨਹੀਂ, ਇਹ ਸੀਗੇ ਸੁਣਨ ਵਾਲੇ।
ਜੀ।
ਸਵੇਰੇ ਲਿਖਾਉਂਦੇ ਸੀ ਅਤੇ ਦੁਪਹਿਰ ਤੋਂ ਬਾਅਦ ਉਹਦੀ ਵਿਆ ਵਿਆਖਿਆ ਕਰਦੇ ਸੀ।
ਅੱਛਾ ਜੀ।
ਇਹ ਉਹਨਾਂ ਨੇ ਉੱਥੇ ਕੀਤਾ। ਉਹਦੇ ਵਿੱਚ ਉਹਨਾਂ ਵਿੱਚੋਂ ਦੋ ਇਸ ਪਰਮ ਸਿੰਘ ਅਤੇ ਧਰਮ ਸਿੰਘ, ਔਰ ਜਿਹੜੀ ਨੋਟੇਬਲ ਚੀਜ਼ ਹੈ ਜਿਹੜੀ ਉਹ ਇਤਿਹਾਸ ਵਾਲੇ ਚੱਕ ਨਹੀਂ ਰਹੇ, ਦੋ ਰਾਜਪੂਤ ਰਾਜੇ ਵੀ ਸੀ, ਜੋਧਪੁਰ ਅਤੇ ਜੈਪੁਰ।
ਹੂੰ। ਅੱਛਾ ਜੀ। ਅੱਛਾ ਜੀ।
ਜੇ ਤੁਸੀਂ ਜਾਓ ਉੱਥੇ ਹਰਮੰਦਰ ਇਹ ਇੱਥੇ ਦਮਦਮਾ ਸਾਹਿਬ, ਉੱਥੇ ਲਿਸਟ ਲੱਗੇਗੀ, ਉਹਦੇ 'ਤੇ ਲੱਗਿਆ ਹੋਇਆ।
ਹੂੰ। ਅੱਛਾ ਜੀ।
ਅਤੇ ਹੁਣ ਅਸੀਂ ਉਹਨਾਂ ਨੂੰ ਨਹੀਂ ਵਿਚਾਰ ਰਹੇ।
ਹਾਂ ਹਾਂ।
ਹੁਣ ਕੋਈ ਬਹੁਤੇ ਨਹੀਂ ਹਨ, ਬਹੁਤਾ ਦੇਰ ਵੀ ਨਹੀਂ ਹੋਈ ਕਿ ਅਸੀਂ ਉਹ ਜਿਹੜੇ ਚਾਲੀ ਜਾਂ ਅਠਤਾਲੀ ਸਿੱਖ ਸੀਗੇ ਜਿਹੜੇ ਉੱਥੇ ਸਰਵਣ ਕੀਤੇ, ਅਸੀਂ ਉਹਨਾਂ ਦੀ ਕਿਉਂ ਨਹੀਂ ਪਿਛੋਕੜ ਲੱਭ ਸਕੇ?
ਹੂੰ। ਹੂੰ। ਹੂੰ।
ਕਿਉਂਕਿ ਬਹੁਤਾ ਪੁਰਾਣਾ ਹੈ ਨਹੀਂ ਇਤਿਹਾਸ, ਇਹ ਤਾਂ ਇਤਿਹਾਸਕ ਟਾਈਮ ਹੈ।
ਹੂੰ। ਹੂੰ।
ਲੋਕਾਂ ਨੇ ਤਾਂ ਉਹ ਵੀ ਕੱਢ ਲਏ ਜਿਹੜੇ ਹਜ਼ਰਤ ਈਸਾ ਨੂੰ ਮਿਲੇ,
ਹਾਂ ਬਿਲਕੁਲ, ਪੁਰਾਣੇ ਤੋਂ ਪੁਰਾਣੇ ਕੱਢ ਲਏ ਜੀ, ਹਿਸਟਰੀ ਕੱਢ ਲਈ।
ਹਾਂ, ਉਹਨਾਂ ਨੇ ਇੰਨੇ ਕੱਢ ਲਏ, ਲੇਕਿਨ ਸਾਡੇ ਅਸੀਂ ਅਸੀਂ ਉਸ ਪਾਸੇ ਨੂੰ ਤੁਰਦੇ ਹੀ ਨਹੀਂ। ਇਹ ਜਿਹੜੀਆਂ ਚੀਜ਼ਾਂ ਨੇ, ਇਹ ਇਹ ਇੱਕ ਕਿਸਮ ਦਾ ਗਿਲਾ ਨਾਲ ਹੀ ਜਾਏਗਾ ਮੇਰੇ ਵੀ ਅਸੀਂ ਉਹ ਇਤਿਹਾਸ ਦੀ ਰਿਸਰਚ ਨਹੀਂ ਕੀਤੀ।
ਅੱਛਾ, ਉਹ ਚਾਲੀ ਜਿਹੜੇ ਤੁਸੀਂ ਗੱਲ ਕਰ ਰਹੇ ਹੋ, ਉਹਨਾਂ ਦਾ ਕੰਮ ਕੀ ਸੀ?
ਕੰਮ ਨਹੀਂ ਨਹੀਂ ਉਹ ਤਾਂ ਸਿਰਫ ਉੱਥੇ ਕਥਾ ਸੁਣਦੇ ਸੀ, ਕੰਮ ਜੋ ਉਹਨਾਂ ਦਾ ਸੀ ਆਪਣੇ ਸੀ।
ਅੱਛਾ, ਸਿਰਫ ਉਹ, ਠੀਕ ਹੈ। ਬਿਲਕੁਲ ਠੀਕ ਹੈ।
ਉਹ ਤਾਂ ਉਦੋਂ ਜਿਹੜੀ ਚਾਲੀ ਦਿਨ ਜਾਂ ਕਿੰਨੇ ਦਿਨ ਉਹਨਾਂ ਨੇ ਮਹਾਰਾਜ ਨੇ ਉੱਥੇ ਕੀਤੀ, ਉਹ ਤਾਂ ਉਹਨਾਂ ਦੀ ਕਥਾ ਸੁਣਨ ਆਉਂਦੇ ਸੀ।
ਬਿਲਕੁਲ ਠੀਕ ਹੈ।
ਹਾਂ, ਉਹਨਾਂ ਦੀ ਲਿਸਟ ਹੈਗੀ ਹੈ।
ਅੱਛਾ, ਉਹਨਾਂ ਦੇ ਵਿੱਚ ਤੁਸੀਂ ਕਹਿ ਰਹੇ ਕਿ ਦੋ ਰਾਜੇ ਵੀ ਆਉਂਦੇ ਸੀ।
ਹਾਂ, ਦੋ ਰਾਜੇ ਸੀ, ਜੈਪੁਰ ਅਤੇ ਜੋਧਪੁਰ, ਉਹ ਵੀ ਸੀਗੇ।
ਓਕੇ।
ਇਹ ਵੀ ਉਹ ਵੀ ਨਾਮ ਲਿਖੇ ਹੋਏ ਨੇ ਉਹਨਾਂ ਨੇ, ਹੈ ਨਾ ਸਾਰੇ।
ਮੈਂ ਬਿਲਕੁਲ ਜੀ, ਤੁਸੀਂ ਵਧੀਆ ਇਹ ਸਾਡਾ ਧਿਆਨ ਦਵਾਇਆ, ਅਸੀਂ ਉਹਨਾਂ ਦੋਨਾਂ ਦੇ ਬਾਰੇ ਅੱਗੇ ਰਿਸਰਚ ਕਰਾਂਗੇ ਅਸੀਂ ਬਿਲਕੁਲ।
ਹਾਂ ਹਾਂ, ਉਹਨਾਂ ਦਾ ਹੋਣਾ ਚਾਹੀਦਾ।
ਹੂੰ ਹੂੰ।
ਉਹਨਾਂ ਦੇ ਹੁਣ ਵੀ ਉਹਨਾਂ ਚੋਂ ਇਹ ਜਿਹੜੀ ਦਸ਼ਮੇਸ਼ ਦੀ ਇੱਕ ਸਿਟੀ ਸਾਹਿਬ ਸੀ, ਜਿਹੜੀ ਨਾਹਣ ਵਾਲੇ ਰਾਜੇ ਨੂੰ ਦਿੱਤੀ ਸੀ ਤੇ ਉਹਨਾਂ ਨੇ ਬੜੇ ਸਤਿਕਾਰ ਨਾਲ ਰੱਖੀ।
ਜੀ। ਹੂੰ।
ਤੇ ਹੁਣ ਉਹਨਾਂ ਦੇ ਅੱਗੇ ਮਤਲਬ ਨਰੀਨਾ ਔਲਾਦ ਨਹੀਂ ਸੀ, ਤਾਂ ਇਹਨਾਂ ਦੀ ਬੀਬੀ ਇੱਕ ਉੱਧਰ ਵਿਆਹੀ ਹੋਈ, ਉਹ ਉਹਨਾਂ ਨੂੰ ਉਹਦੇ ਕੋਲ ਹੈ, ਔਰ ਜਿੰਨੇ ਸਤਿਕਾਰ ਨਾਲ ਉਹਨੇ ਰੱਖੀ ਹੋਈ ਹੈ,
ਜੀ। ਹੂੰ।
ਉਹਨੇ ਸਰਕਾਰ ਨਾਲ ਮੇਰੇ ਖਿਆਲ ਅਸੀਂ ਕਿਸੇ ਨੇ ਨਹੀਂ ਦਿੱਤੀ।
ਕਿਸ
ਉਹ ਕਮਰੇ 'ਚ ਰੱਖੀ ਹੈ ਔਰ ਉਹ ਆਪ ਦਰਸ਼ਨ ਕਰਾਉਂਦੀ ਹੈ, ਦਰਵਾਜ਼ੇ ਤੋਂ ਬਾਹਰ ਜੋੜੇ ਲਾਹ ਕੇ ਇਹ ਆਪਣਾ ਕਰਕੇ ਸਾਰਾ ਸਿਰ ਢੱਕ ਕੇ ਬਕਾਇਦਾ ਉਹਦੇ ਦਰਸ਼ਨ ਕਰਾਉਂਦੇ, ਸਤਿਕਾਰ ਨਾਲ ਰੱਖੇ ਜਾਂਦੇ।
ਅੱਛਾ।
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 ਸੋ ਇਹ ਹਨ ਜਿਹੜੀਆਂ ਸਾਡੀਆਂ ਚੀਜ਼ਾਂ ਨੇ।
ਬਿਲਕੁਲ।
ਅਤੇ ਫਿਰ ਜਦੋਂ ਮਹਾਰਾਜ ਇੱਥੋਂ ਜਾਂਦੇ ਨੇ ਨੰਦੇੜ ਆਪਣੇ ਦਮਦਮਾ ਸਾਹਿਬ ਤੋਂ
ਅੱਗੇ ਤੁਰਦੇ ਨੇ ਨੰਦੇੜ ਨੂੰ।
ਥੱਲੇ ਨੂੰ ਸਾਊਥ ਵੱਲ ਨੂੰ, ਅਤੇ ਉਹਦੇ ਨਾਲ ਫਿਰ ਪਰਮ ਸਿੰਘ ਅਤੇ ਧਰਮ ਸਿੰਘ ਦੋਨੋਂ ਨਾਲ ਜਾਂਦੇ ਉਹਨਾਂ ਦੇ, ਮਹਾਰਾਜ ਦੀ ਸੇਵਾ ਦਿੱਤੇ ਹੋਏ ਸੀਗੇ।
ਹੂੰ। ਹੂੰ। ਅੱਛਾ ਜੀ।
ਅਤੇ ਰਸਤੇ 'ਚ ਪਿੰਡ ਆਉਂਦਾ ਜਿਹੜਾ ਉਹਦਾ ਨਾਂ ਹੁਣ ਮੈਂ ਨਾਂ ਭੁੱਲਿਆ, ਉੱਥੇ ਮਹਾਰਾਜ ਨੇ ਕਹਿ ਤਾ ਵੀ ਤੁਸੀਂ ਤੁਹਾਡੀ ਸੇਵਾ ਪੂਰੀ ਹੋ ਗਈ ਅਤੇ ਹੁਣ ਤੁਸੀਂ ਘਰ ਜਾਓ, ਆਪਣੇ ਮਾਤਾ ਪਿਤਾ ਦਾ ਖਿਆਲ ਰੱਖੋ।
ਜੀ। ਹੂੰ।
ਜਦੋਂ ਉਹ ਵਾਪਸ ਗਏ ਤਾਂ ਘਰ ਰੂਪ ਚੰਦ ਨੇ ਉਹਨਾਂ ਨੂੰ ਵੜਨ ਨਹੀਂ ਦਿੱਤਾ। ਕਹਿੰਦੇ ਮੈਨੂੰ ਕੀ ਪਤਾ ਵੀ ਤੁਸੀਂ ਉਹਨਾਂ ਦੀ ਆਗਿਆ ਨਾਲ ਆਏ ਹੋ ਜਾਂ ਲੜਾਈ 'ਚ ਭੱਜੇ ਆਏ ਹੋ।
ਅੱਛਾ, ਕਿ ਆਪ ਹੀ ਵਿੱਚੋਂ ਛੱਡ ਕੇ ਆ ਗਏ। ਹਾਂ।
ਅਤੇ ਜਿਵੇਂ ਉਹ ਪੁਰਾਣੇ ਲਿਖਦੇ ਨੇ, ਕਹਿੰਦੇ ਜੀ ਉਹਨਾਂ ਨੇ ਜੂਹ 'ਚ ਪਾਣੀ ਵੀ ਨਹੀਂ ਪੁੱਛਿਆ ਉਹਨਾਂ ਨੂੰ।
ਅੱਛਾ ਜੀ।
ਉਹਨਾਂ ਨੂੰ ਫੇਰ ਮੋੜਿਆ ਉਹਨਾਂ ਨੇ।
ਹੂੰ।
ਫੇਰ ਜਾ ਕੇ ਮਹਾਰਾਜ ਨੂੰ ਕਿਹਾ। ਫੇਰ ਜਦੋਂ ਉੱਥੋਂ ਚੱਲਦੇ ਨੇ, ਫੇਰ ਉਹ ਨੰਦੇੜ ਪਹੁੰਚ ਕੇ ਉੱਥੇ ਬਗਲ ਨਾਲ ਨਾਲ ਗਏ, ਕਿਸ ਸਟੇਜ 'ਤੇ ਮਿਲੇ ਇਹ ਨਹੀਂ ਹੁਣ ਪਤਾ ਕਲੀਅਰ ਵੀ ਮਹਾਰਾਜ ਨੂੰ ਮਿਲੇ ਅਤੇ ਮਹਾਰਾਜ ਨੇ ਕਿਹਾ ਕਿ ਤੁਹਾਨੂੰ ਤਾਂ ਅਸੀਂ ਛੁੱਟੀ ਦੇ ਦਿੱਤੀ ਸੀ।
ਜੀ।
ਅਤੇ ਉਹਨਾਂ ਨੇ ਕਿਹਾ ਵੀ ਪਿਤਾ ਨੇ ਤਾਂ ਐਂ ਕਹਿ ਕੇ ਸਾਨੂੰ ਮੋੜ ਤੱਕ ਘਰੋਂ ਘਰ ਨਹੀਂ ਜਾਣ ਦਿੱਤਾ।
ਦੇਖੋ, ਗੁਰੂ ਪ੍ਰਤੀ ਸਮਰਪਣ ਸੀ ਕਿੱਡਾ, ਹੈ ਨਾ?
ਹਾਂਜੀ
ਗੁਰੂ ਪ੍ਰਤੀ ਕਿੰਨਾ ਸਮਰਪਣ ਸੀ।
ਹਾਂ, ਮੈਂ ਇੱਕ ਲਫ਼ਜ਼ ਵਰਤਿਆ ਨਾ, ਗੁਰੂ ਨੂੰ ਭੇਟ ਕਰਦੇ ਸੀ, ਹਾਂ ਸਮਰਪਿਤ ਕਰਦੇ ਸੀ, ਉਹਨਾਂ ਨੂੰ ਦੇਤੇ ਸੀ।
ਭੇਟ ਕਰਤੇ, ਬਿਲਕੁਲ ਠੀਕ ਹੈ।
ਸੋ ਉਹ ਹੈ ਉੱਥੇ ਕੋਈ ਸਕਰਮਿਸ਼ ਹੋਈ ਨੰਦੇੜ, ਉਹਦੇ 'ਚ ਪਰਮ ਸਿੰਘ ਮਾਰੇ ਗਏ।
ਅੱਛਾ।
ਉਹਨਾਂ ਦੀ ਉੱਥੇ ਸਮਾਧ ਹੈ।
ਅੱਛਾ ਜੀ।
ਉਹਦੇ ਪਿੱਛੇ ਜੇ ਮੇਰਾ ਬੇਟਾ ਗਿਆ ਸੀ, ਉਹਨੇ ਤਸਵੀਰ ਵੀ ਲਾ ਕੇ ਲਿਆਈ ਹੈ।
ਅੱਛਾ, ਹਜ਼ੂਰ ਸਾਹਿਬ ਉੱਥੇ ਸਮਾਧ ਬਣੀ ਹੋਈ ਹੈ ਜੀ।
ਹੈਂ
ਹਜ਼ੂਰ ਸਾਹਿਬ ਸਮਾਧ ਬਣੀ ਹੋਈ ਹੈ।
ਹਾਂ, ਜਿਹੜਾ ਉੱਥੇ ਹੈ ਨਾ ਉਹ ਮਾਲ ਟੇਕਰੀ, ਉਹਦੇ ਨਾਲ ਹੈ।
ਅੱਛਾ। ਹਾਂਜੀ, ਅੱਛਾ ਜੀ।
ਤੇ ਉੱਥੇ ਉਹਨਾਂ ਦੀ ਉਹਨੂੰ ਉੱਥੇ ਹੋ ਗਏ ਤੇ ਧਰਮ ਸਿੰਘ ਫਿਰ ਉਸ ਵੇਲੇ ਜਦੋਂ ਜੇ ਬੰਦਾ ਬਹਾਦਰ ਨਾਲ ਕੋਈ ਗੱਲਬਾਤ, ਉਦੋਂ ਧਰਮ ਸਿੰਘ ਉੱਥੇ ਸੀ।
ਹੂੰ।
ਬਲਕਿ ਜੇ ਦੇਖਿਆ ਜਾਏ ਤਾਂ ਇੱਥੇ ਜਿਹੜਾ ਫਿਰ ਧਰਮ ਸਿੰਘ ਨੇ ਹੀ ਬੰਦਾ ਬਹਾਦਰ ਨੂੰ ਇਨ ਵੇ ਇੱਥੇ ਇੰਟਰੋਡਿਊਸ ਕੀਤਾ, ਕਿਉਂਕਿ ਬੰਦਾ ਬਹਾਦਰ ਨੂੰ ਇੱਥੇ ਕੋਈ ਨਹੀਂ ਸੀ ਜਾਣਦਾ।
ਬਿਲਕੁਲ।
ਕਿਉਂਕਿ ਉਸ ਵੇਲੇ ਹੈ, ਔਰ ਉਹਨੇ ਜਦੋਂ ਸਰਹੰਦ 'ਤੇ ਲੜਾਈ ਕੀਤੀ, ਉਹਦੇ 'ਚ ਪਰ ਧਰਮ ਸਿੰਘ ਅਤੇ ਉਹਨਾਂ ਤੋਂ ਇੱਕ ਹੋਰ ਵੱਡੇ ਸੀਗੇ ਕਰਮ ਸਿੰਘ, ਇਹ ਦੋ ਭਰਾ ਉਹਦੇ ਜਥੇ ਜਥੇ ਸੀਗੇ।
ਹੂੰ। ਅੱਛਾ ਜੀ।
ਉਹਦੀ ਤੁਹਾਨੂੰ ਹੈਗਾ ਮੇਰੇ ਕੋਲ ਕਿਤਾਬ, ਉਹਦੇ 'ਚ ਵੀ ਜ਼ਿਕਰ ਆਉਂਦਾ। ਉਹਨਾਂ ਨੇ ਦਿਖਾਇਆ ਇੱਕ ਪਾਸੇ ਸੱਜੇ ਪਾਸੇ ਧਰਮ ਸਿੰਘ, ਖੱਬੇ ਪਾਸੇ ਕਰਮ ਸਿੰਘ।
ਅੱਛਾ ਜੀ। ਵਾਹ।
ਅਤੇ ਉਹ ਇੱਥੇ ਫਿਰ ਇਹਨਾਂ ਨਾਲ
ਇਹ ਬੜਾ ਬੜਾ ਵੱਡਾ ਤੁਸੀਂ ਇੱਕ ਫੈਕਟ ਦੱਸਿਆ ਕਿ ਬੰਦਾ ਸਿੰਘ ਬਹਾਦਰ ਨੂੰ ਇੱਥੇ ਇੰਟਰੋਡਿਊਸ ਕਰਾਉਣ ਵਾਲੇ ਤੁਹਾਡੇ ਪਰਿਵਾਰ ਦੇ ਵਿੱਚੋਂ ਸੀ, ਕਰਮ ਸਿੰਘ।
ਹਾਂ ਇੰਟਰੋਡਿਊਸ ਕਰਨ ਵਾਲਾ ਤਾਂ ਧਰਮ ਸਿੰਘ ਸੀ, ਹੋਰ ਤਾਂ ਕਿਸੇ ਨੇ ਦੇਖਿਆ ਹੀ ਨਹੀਂ।
ਬਿਲਕੁਲ ਠੀਕ ਹੈ।
ਇਹ ਹੁਣ ਜਿਹੜੀ ਚੀਜ਼ ਹੈ ਨਾ, ਇਹ ਤਾਂ ਇਤਿਹਾਸਕਾਰਾਂ ਨੂੰ ਲਿਖਣੀ ਚਾਹੀਦੀ ਹੈ ਨਾ ਵੀ ਇੱਥੇ ਇੰਟਰੋਡਿਊਸ ਕਿਵੇਂ ਹੋਇਆ।
ਹਾਂਜੀ, ਹਾਂ ਹਾਂ, ਠੀਕ ਹੈ ਜੀ।
ਇਹ ਇੱਕ ਬਹੁਤ ਅਹਿਮ ਚੀਜ਼ ਹੈ, ਇਹ ਇੱਥੇ ਤਾਂ ਕੋਈ ਜਾਣਦਾ ਹੀ ਨਹੀਂ ਸੀ।
ਬਿਲਕੁਲ ਠੀਕ ਹੈ ਜੀ। ਹੂੰ ਜੀ।
ਸੋ ਇਸ ਤਰ੍ਹਾਂ ਕਰਕੇ ਫਿਰ ਇੱਥੇ ਫਿਰ ਜਦੋਂ ਇੱਥੇ ਆ ਗਏ ਤੇ ਬਲਕਿ ਬੰਦਾ ਬਹਾਦਰ ਦਾ ਹੁਕਮਨਾਮਾ ਵੀ ਹੋਏਗਾ ਮੇਰੇ ਖਿਆਲ 'ਚ ਕਿਸੇ ਦੇ ਨਾਮ ਸਾਡੇ ਬਜ਼ੁਰਗਾਂ ਨੇ, ਉਹ ਵੀ ਹੋਏਗਾ ਕਿ ਫੌਜ ਲੈ ਕੇ ਆਓ।
ਅੱਛਾ ਅੱਛਾ ਜੀ। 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 ਹਾਂਜੀ।
ਹੂੰ। ਫਿਰ ਇੱਕ ਉਹਦੇ ਇਹਦੇ ਅਭੀ ਵੀ ਆਉਂਦਾ ਕਿ ਜਦੋਂ ਛੇਵੇਂ ਸਤਿਗੁਰ ਨੇ ਸਰੀਰ ਤਿਆਗਿਆ ਤਾਂ ਉਹਨਾਂ ਦੇ ਜਿਹੜੇ ਚਾਰ ਕਾਨੀ ਸੀਗੇ, ਜਿਹਨਾਂ ਨੂੰ ਪੈਲਵੇਅਰਰ ਕਹਿੰਦੇ, ਉਹਨਾਂ ਵਿੱਚ ਇੱਕ ਰੂਪ ਚੰਦ ਸੀ।
ਹਾਂ। ਹਾਂਜੀ, ਬਿਲਕੁਲ। ਅੱਛਾ ਜੀ।
ਉਹਦੇ 'ਚ ਭਾਈ ਭਾਨਾ ਮਹਾਰਾਜ ਦੇ ਬੇਟੇ, ਅਤੇ ਇੱਕ ਭਾਨਾ ਅਤੇ ਇੱਕ ਨਾ ਇਹਨਾਂ ਬੇਟੇ ਦਾ ਭਾਨਾ ਤਾਂ ਸੀ ਇਹਦਾ, ਸੌਰੀ ਮੈਂ ਨਾਂ ਭੁੱਲ ਚੁੱਕ ਗਿਆ।
ਹੂੰ। ਹਾਂ।
ਇੱਕ ਤਾਂ ਭਾਈ ਰੂਪ ਚੰਦ, ਇੱਕ ਇਹਨਾਂ ਦੇ ਆਪਣੇ ਬੇਟੇ, ਇੱਕ ਉਹ ਜਿਹੜਾ ਸੀਗਾ ਰਾਏ ਜੋਧ, ਉਹ, ਇਹ ਚਾਰ ਸੀਗੇ ਉਹਨਾਂ ਦੇ ਪੈਲ ਬੇਅਰਰ।
ਹੂੰ ਹੂੰ। ਅੱਛਾ
ਇਹਨਾਂ ਦੇ ਬੇਟੇ ਦਾ ਨਾਂ, ਮਹਾਰਾਜ ਦੇ ਸਾਹਿਬਜ਼ਾਦੇ ਦਾ ਨਾਂ ਇਸ ਵੇਲੇ ਮੇਰੇ ਦਿਮਾਗ 'ਚੋਂ ਨਿਕਲ ਗਿਆ।
ਜੀ।
ਇਹ ਚਾਰ ਸੀਗੇ ਜਿਸ ਵੇਲੇ ਉਹਨਾਂ ਨੇ ਮਹਾਰਾਜ ਦਾ ਸਰੀਰ ਦਾ ਅੰਤਿਮ ਵਿਦਾਇਗੀ ਕੀਤੀ, ਹਾਂ।
ਅੱਛਾ। ਸਰੀਰ ਨੂੰ, ਹਾਂ, ਮੋਢੇ ਦਿੱਤੇ ਜਾਂਦੇ।
ਫਿਰ ਉਸ ਤੋਂ ਪਿੱਛੋਂ ਜਦੋਂ ਇੱਥੇ ਗਏ ਅਤੇ ਜਦੋਂ ਪਤਾ ਲੱਗਿਆ ਕਿ ਉਹ ਉਹ ਬਾਅਦ 'ਚ ਆਉਂਦਾ ਵੀ ਰੂਪ ਚੰਦ ਉਹਨਾਂ ਨੇ ਜਦੋਂ ਸਰੀਰ ਤਿਆਗਿਆ, ਉਸ ਤੋਂ ਪਿੱਛੋਂ ਫਿਰ ਉਹਨਾਂ ਨੇ ਅਤੇ ਉਸ ਤੋਂ ਪਹਿਲਾਂ ਉਹਨਾਂ ਨੇ ਧਰਮ ਸਿੰਘ ਨੂੰ ਕਿਹਾ ਕਿ ਜੋ ਮਹਾਰਾਜ ਦੀਆਂ ਬਖਸ਼ਿਸ਼ਾਂ ਨੇ ਉਹ ਤੂੰ ਲੈ ਲੈ ਅਤੇ ਭਾਈ ਰੂਪੇ ਦੇ ਵਿੱਚ ਤੇਰੀ ਕੋਈ ਜ਼ਮੀਨ ਹਿੱਸੇਦਾਰੀ ਨਹੀਂ ਅਤੇ ਇੱਥੋਂ ਛੱਡ ਜਾ, ਚਲਿਆ ਜਾ, ਇੱਥੇ ਤੇਰਾ ਕੋਈ ਨਹੀਂ।
ਹੂੰ ਹੂੰ ਇਹ ਕਿਹਨਾਂ ਨੇ ਕਿਹਾ?
ਹੈਂ, ਬਾਬਾ ਰੂਪ ਚੰਦ ਨੇ ਆਪਣੇ ਬੇਟੇ ਧਰਮ ਸਿੰਘ ਹੂੰ ਜੋ
ਕਿਹਨਾਂ ਨੇ ਕਿਹਾ ਹੈ? ਬੇਟੇ ਧਰਮ ਸਿੰਘ। ਜਦੋਂ ਬੰਦਾ ਸਿੰਘ ਬਹਾਦਰ ਦੇ ਨਾਲ ਆ ਗਿਆ, ਜਦੋਂ ਬੰਦਾ ਸਿੰਘ ਬਹਾਦਰ ਦੇ ਨਾਲ ਪੰਜਾਬ ਆ ਜਾਂਦੇ ਨੇ।
ਹੂੰ ਨਹੀਂ ਨਹੀਂ ਉਸ ਤੋਂ ਪਹਿਲਾਂ ਦੀ ਪਹਿਲਾਂ ਹੀ ਹੋਏਗਾ, ਕਿਉਂਕਿ ਉਦੋਂ ਬੰਦਾ ਬਹਾਦਰ ਤਾਂ ਆਇਆ ਉੱਧਰ, ਮਹਾਰਾਜ ਨੇ ਸਰੀਰ ਤਿਆਗਿਆ ਨੇੜੇ ਤੇੜੇ ਜਿਹੇ ਨੇ ਅਤੇ ਉਹ ਉੱਥੇ ਜਿਹੀ ਹੈ, ਇਹ ਡੇਟ ਚੈੱਕ ਕਰਨ ਵਾਲੀ ਹੈ।
ਅੱਛਾ, ਕੋਈ ਗੱਲ ਨਹੀਂ।
ਹਾਂ, ਅਤੇ ਉਹ ਫਿਰ ਇੱਥੇ ਆਇਆ ਤਾਂ ਉਹਨਾਂ ਨੇ ਉੱਥੋਂ ਕਹਿ ਤਾ ਵੀ ਤੂੰ ਇੱਥੋਂ ਚਲਿਆ ਜਾ। ਅਤੇ ਉਹ ਫਿਰ ਉੱਥੋਂ, ਉਹ ਪੁਰਾਣੇ ਜ਼ਮਾਨੇ 'ਚ ਹੁੰਦਾ ਸੀ ਜਿਵੇਂ ਵੀ ਜਿੱਥੇ ਗੱਡੀ ਦੀ ਧੁਰ ਟੁੱਟ ਜੇ ਉੱਥੇ ਖੜ੍ਹੇ ਆ, ਉਹ ਉੱਥੋਂ ਚੱਲੇ ਅਤੇ ਫਿਰ ਉਹ ਜਿਹੜਾ ਹੁਣ ਪਿੰਡ ਹੈਗਾ ਦਿਆਲਪੁਰਾ, ਇੱਥੇ ਆ ਕੇ ਫਿਰ ਉਹ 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 ਧੁਰ ਟੁੱਟੀ ਅਤੇ ਇੱਥੇ ਬੈਠੇ ਉਹਨਾਂ ਨੇ ਕੱਢਿਆ।
ਹੂੰ ਹਾਂਜੀ।
ਇਹ ਜਗ੍ਹਾ ਫਿਰ ਰਾਏ ਜੋਧ, ਹਾਂ ਰਾਏ ਜੋਧ ਨੇ ਦਿੱਤੀ।
ਹਾਂ
ਰਾਏ ਜੋਧ ਉੱਥੇ ਮਹਾਰਾਜ ਦਾ ਉਹ ਕਾਨੀ ਵੀ ਸੀ ਰਾਏ ਜੋਧ, ਉਹਨਾਂ ਦਾ ਅਨਲ ਸਿੱਖ ਸੀ।
ਹੂੰ
ਇਹ ਜਗ੍ਹਾ ਦਿਆਲਪੁਰਾ ਭਾਈ ਕਾ ਜਿਹੜਾ ਹੈ, ਉਹ ਫਿਰ ਉਹਨੇ ਉਹਨੂੰ ਜਗ੍ਹਾ ਦਿੱਤੀ ਅਤੇ ਉੱਥੇ ਫਿਰ ਮਹਾਰਾਜ ਇਹ ਟਿਕ ਗਏ ਇਸ ਧਰਮ ਸਿੰਘ ਤੋਂ ਅੱਗੇ।
ਹੂੰ।
ਫਿਰ ਉਸ ਤੋਂ ਅੱਗੇ ਹੁਣ ਇਹ ਸਾਡੀ ਲਾਈਨ ਚੱਲਦੀ ਹੈ ਇੱਥੇ।
ਤੇ ਭਾਈ ਧਰਮ ਸਿੰਘ ਤੋਂ ਅੱਗੇ ਕੌਣ ਆਉਂਦੇ ਨੇ?
ਹਾਂਜੀ,
ਭਾਈ ਧਰਮ ਸਿੰਘ ਤੋਂ ਅੱਗੇ ਕੌਣ ਆਉਂਦੇ ਨੇ?
ਭਾਈ ਧਰਮ ਸਿੰਘ ਤੋਂ ਅੱਗੇ ਤਾਂ ਧਰਮ ਸਿੰਘ ਤੋਂ ਅੱਗੇ ਹੁਣ ਫਿਰ ਹੁਣ ਇਸ ਵੇਲੇ ਨਾਂ ਨਹੀਂ ਯਾਦ।
ਅੱਛਾ,
ਇੱਕ ਜਿਹੜੇ ਪ੍ਰਸਿੱਧ ਹੋਏ ਉਹ ਹੋਏ ਬਾਬਾ ਗੁੱਦੜ ਸਿੰਘ।
ਬਾਬਾ ਗੁੱਦਰ ਸਿੰਘ।
ਗੁੱਦੜ ਸਿੰਘ, ਹੂੰ ਉਹਨਾਂ ਦੇ ਡਿਸੈਂਡੈਂਟ ਸੀਗੇ।
ਭਾਈ ਧਰਮ ਸਿੰਘ, ਠੀਕ ਹੈ। ਇਹ ਅਸੀਂ ਇਹੀ ਜਾਣਨਾ ਚਾਹੁੰਦੇ ਹਾਂ ਕਿ ਜਿਹੜੇ ਫੇਮਸ ਕੁਛ ਨਾਮ ਸੀ, ਜਿਵੇਂ ਭਾਈ ਧਰਮ ਸਿੰਘ ਸੀ, ਭਾਈ ਧਰਮ ਸਿੰਘ ਤੋਂ ਬਾਅਦ 'ਚ ਜਦੋਂ ਫੇਮਸ ਆਉਂਦੇ ਨੇ ਉਹ ਹੈਗੇ ਨੇ ਬਾਬਾ ਭਾਈ ਗੁੱਦਰ ਸਿੰਘ ਜੀ,
ਹੂੰ ਉਹਨਾਂ ਚੋਂ ਹਾਂ ਲਾਈਨ 'ਚ ਅੱਗੇ ਆ ਕੇ ਤਾਂ ਗੁੱਦੜ ਸਿੰਘ ਆ ਜਾਂਦੇ ਨੇ।
ਗੁੱਦਰ ਸਿੰਘ। ਉਹਨਾਂ ਦਾ ਸਮਾਂ ਕਿਹੜਾ ਵਾ?
ਹਾਂਜੀ,
ਸਮਾਂ ਕਿਹੜਾ ਉਹਨਾਂ ਦਾ?
ਉਹਨਾਂ ਦਾ ਸਮਾਂ ਕਦੋਂ ਦਾ ਹੋਏਗਾ?
ਤੁਹਾਡੇ ਕੀ ਲੱਗਦੇ ਸੀ?
ਮੇਰੇ ਲਾਈਨ 'ਚ ਹੀ ਨੇ, ਕਿੰਨੇ ਨੇ ਵੀ ਹੁਣ ਮੈਨੂੰ ਯਾਦ ਨਹੀਂ। ਮੇਰੇ ਲਾਈਨ 'ਚ ਹੀ ਨੇ।
ਅੱਛਾ, ਠੀਕ ਹੈ ਜੀ, ਠੀਕ ਹੈ ਜੀ।
ਤੇ ਉਹਨਾਂ ਲੇਕਿਨ ਗੁੱਦਰ ਸਿੰਘ ਬਾਰੇ ਇੱਕ ਇਹ ਮਸ਼ਹੂਰ ਹੈ, ਮੈਂ ਉਹ ਜਿਹੜੇ ਹਾਲਾਤ ਨੇ ਮੈਂ ਦੱਸ ਦਿੰਦਾ, ਬਾਕੀ ਲਾਈਨਾਂ 'ਚ ਤੁਹਾਡੀ ਉਹ ਫਿਰ ਦਿਖਾ ਦਿਆਂਗਾ ਤੁਹਾਨੂੰ ਕਿਤਾਬ 'ਚ।
ਹੂੰ ਬਿਲਕੁਲ ਜੀ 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 ਬਿਲਕੁਲ ਜੀ।
ਤੇ ਉਹ ਕਿਸੇ ਵੇਲੇ ਗੁੱਦਰ ਸਿੰਘ ਨੂੰ ਉੱਥੇ ਗਏ, ਇਹ ਹੈ ਤੁਹਾਡੇ ਜਦੋਂ ਦਿੱਲੀ ਦਾ ਰਾਜ ਢਹਿ ਢੇਰੀ ਹੋਣਾ ਸ਼ੁਰੂ ਹੋ ਗਿਆ ਮੁਗਲਾਂ ਦਾ, ਤਾਂ ਜਿਹੜੇ ਲੋਕਲ ਨਵਾਬ ਸੀਗੇ ਉਹਨਾਂ ਨੇ ਆਪਣੀ ਆਪਣੀ ਜਗ੍ਹਾ ਸਾਂਭਣ ਵਾਸਤੇ, ਆਪਣੀ ਜਾਨ ਬਚਾਉਣ ਵਾਸਤੇ ਉਹਨਾਂ ਨੇ ਮਾਲਵੇ ਦੀ ਰੈਕੀ ਕੀਤੀ ਵੀ ਇੱਥੇ ਕੋਈ ਇਨਫਲੂਐਂਸ਼ੀਅਲ ਸਿੱਖ ਹੋਣ ਜਿਹੜੇ ਜਿਨ੍ਹਾਂ ਨਾਲ ਸੁਲ੍ਹਾ ਕੀਤੀ ਜਾਏ ਜਾਂ ਉੱਦਾਂ ਕੀਤਾ ਜਾਏ।
ਹੂੰ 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 ਜੀ। ਅੱਛਾ ਜੀ। ਹੂੰ
ਸੋ ਉਹਨਾਂ ਨੂੰ ਕਹਿੰਦੇ ਦੋ ਪਰਿਵਾਰ ਨਜ਼ਰ ਆਏ, ਇੱਕ ਆਲੇ ਕੇ, ਇੱਕ ਦਿਆਲੇ ਕੇ।
ਹੂੰ ਅੱਛਾ ਜੀ, ਠੀਕ ਹੈ।
ਆਲੇ ਕੇ ਹੋ ਗਏ ਪਟਿਆਲੇ ਵਾਲੇ, ਹਾਂ, ਦਿਆਲੇ ਕੇ ਹੋ ਗਏ ਅਸੀਂ ਦਿਆਲ ਸਿੰਘ ਦੇ, ਦਿਆਲ ਸਿੰਘ।
ਉਹ ਪਟਿਆਲਾ ਖਾਨਦਾਨ ਹੋ ਗਿਆ ਸਾਰਾ, ਤੁਹਾਡੇ ਵਾਲੇ ਹੋ ਗਏ ਸਾਰੇ। ਅੱਛਾ।
ਅਤੇ ਉਹ ਉਦੋਂ ਇੱਧਰ ਕਿਤੇ ਆਏ ਤਾਂ ਉਦੋਂ ਬਾਬਾ ਗੁੱਦਰ ਸਿੰਘ ਨੇ ਉਹਨਾਂ ਨੂੰ ਉੱਥੇ ਜਿਵੇਂ ਹਸਬ ਮਾਮੂਲ ਰਾਸ਼ਨ ਵਗੈਰਾ ਸਾਰਾ ਦੇ ਤਾ ਉਹਨਾਂ ਨੂੰ ਉੱਥੇ ਵੀ ਤੁਸੀਂ ਬਣਾ ਲਓ ਆਪਣਾ। ਅਤੇ ਉਹਦੇ 'ਤੇ ਉਹ ਹੋ ਗਏ ਖੁਸ਼।
ਹੂੰ
ਉਹ ਖੁਸ਼ ਹੋ ਕੇ ਫਿਰ ਉਹਨਾਂ ਨੇ ਬਾਗੜੀਆਂ ਜਿਹੜਾ ਉਹ ਉਹਨਾਂ ਨੂੰ ਦਿੱਤਾ ਦਿਆਲ ਸਿੰਘ।
ਅੱਛਾ ਜੀ।
ਫਿਰ ਉਹ ਇਹ ਫਿਰ ਉਦੋਂ ਬਣ ਗਿਆ।
ਅੱਛਾ, ਉਸ ਤੋਂ ਬਾਅਦ 'ਚੋਂ ਫਿਰ ਤੁਹਾਡੇ ਨਾਮ ਦੇ ਨਾਲ ਅੱਗੇ ਬਾਗੜੀਆ ਲੱਗਣਾ ਸ਼ੁਰੂ।